ਮੇਰਾ ਨਾਮ ਜੈਰਾਜ ਹੈ, ਮੈਂ ਸਟਾਲਵਰਟਸ ਵਰਲਡ ਸਕੂਲ ਪੜ੍ਹਦਾ। ਇੱਕ ਅੱਜ ਮੈਨੂੰ ਕੀ ਕਹਿੰਦੇ ਵੈਨ ਥੱਲੇ ਦੇ ਦਿੱਤਾ। ਮੇਰੇ ਸ਼ੁਕਰ ਕਰੋ ਜੀ ਪੈਰ ਹੈ, ਸਿਰ ਨਹੀਂ ਆਇਆ। ਮੈਂ ਪਹਿਲਾਂ ਕਿਹਾ ਕਿ ਮੈਨੂੰ ਘਰ ਦੇ ਅੱਗੇ ਤਾਰਿਆ ਕਰੋ, ਰਾਹ 'ਚ ਕੁੱਤੇ ਹੁੰਦੇ ਆ। ਤੇ ਤੁਸੀਂ ਇੰਨਾ ਸਕੂਲ ਤੋਂ ਥੱਕੇ ਆਏ ਹੁੰਦੇ, ਬੈਗ ਵੀ ਭਾਰਾ ਹੁੰਦਾ ਸਾਡਾ, ਤਾਂ ਵੀ ਨਹੀਂ ਤਾਰਦੇ ਅਸੀਂ। ਅਤੇ ਕੀ ਕਹਿੰਦੇ ਡਰਾਈਵਰ ਵੀ ਵਧੀਆ ਨਹੀਂ, ਰੋਜ਼ ਤਾਂ ਡਰਾਈਵਰ ਬਦਲ ਦਿੰਦੇ ਆ। ਕਈ ਵਾਰੀ ਕੀ ਕਹਿੰਦੇ ਰੋਜ਼ ਡਰਾਈਵਰ ਹਾਈਵੇ 'ਤੇ ਚਾੜ੍ਹ ਦਿੰਦੇ, ਅਸੀਂ ਖੁਦ ਥੱਲੇ ਕਰਾਉਂਦੇ ਹਾਂ।
ਤੇ ਕਿੰਨੀ ਕੁ ਪਰੇਸ਼ਾਨੀ ਹੁੰਦੀ ਬੱਸ ਦੀ ਸਕੂਲ ਵੱਲੋਂ?
ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਆ। ਕੀ ਕਹਿੰਦੇ ਰੋਜ਼ ਡਰਾਈਵਰ ਬਦਲ ਜਾਂਦਾ। ਮੈਂ ਅੱਗੇ ਕਹਿ ਤਾ।
ਹੁਣ ਤੋਂ
ਮੈਨੂੰ ਵੈਨ ਦੇ ਮੈਂ ਕਿਹਾ ਕਿ ਮੈਨੂੰ ਅੰਦਰ, ਮੈਨੂੰ ਘਰ ਦੇ ਅੱਗੇ ਤਾਰ ਦਿਓ, ਉਹਨਾਂ ਨੇ ਤਾਰਿਆ ਨਹੀਂ। ਮੈਂ ਕਿਹਾ ਚਲੋ ਫਿਰ ਹੁਣ ਮੈਂ ਇੱਥੇ ਉਤਰ ਦਿੰਦਾ, ਉਤਰ ਜਾਂਦਾ। ਅਤੇ ਮੈਂ ਹਜੇ ਮੈਨੂੰ ਉਤਾਰਿਆ ਹੀ ਆ ਅਤੇ ਉਸੇ ਵੇਲੇ ਵੈਨ ਚੜ੍ਹਾ ਦਿੱਤੀ ਅਤੇ ਮੇਰੇ ਫਿਰ ਸ਼ੁਕਰ ਕਰੋ ਪੈਰ ਆਏ ਥੱਲੇ, ਸਿਰ ਨਹੀਂ ਆਇਆ।
ਤੇ ਸੱਟ ਕਿੰਨੀ ਕੁ ਲੱਗੀ?
ਸੱਟ ਮੇਰੇ ਇੱਥੇ ਹੱਡੀ 'ਤੇ ਫਰੈਕਚਰ ਹੋਇਆ, ਮੇਰੇ ਇੱਥੇ ਚੀਰੇ ਪਏ ਆ ਪੂਰੇ।
ਤੇ
ਪੀੜ ਵੀ ਬੜੀ ਹੁੰਦੀ ਹੈ, ਜੇ ਮੈਂ ਪੇਨ ਕਿਲਰਸ ਖਾਧੇ ਤਾਂ ਵੀ ਪੀੜ ਹੁੰਦੀ ਹੈ।
ਇਹਨੂੰ ਅੱਜ ਬੱਸ ਤੋਂ ਜਦੋਂ ਉਹਨੇ ਉਤਾਰਿਆ, ਬੱਸ ਨੇ ਹੌਲੀ ਕਰਕੇ ਤਾਰਤਾ ਇਹਨੂੰ। ਉਹਨੇ ਇਹ ਨਹੀਂ ਵੇਖਿਆ ਵੀ ਬੱਚਾ ਉਤਰ ਗਿਆ ਕਿ ਨਹੀਂ ਉਤਰਿਆ।
ਹੂੰ।
ਮੈਂ ਤਾਂ ਇਹੋ ਹੀ ਕਹਿੰਦੀ ਵੀ ਇਹ ਹੁਣ ਇਹਨਾਂ ਨੂੰ ਜਿਸ ਤਰ੍ਹਾਂ ਵੀ ਇਹਨਾਂ 'ਤੇ ਸਜ਼ਾ ਦੇਣੀ ਚਾਹੀਦੀ ਆ।
ਤੇ ਕਿੰਨੀ ਕੁ ਪਰੇਸ਼ਾਨੀ ਤੁਹਾਨੂੰ ਹੁੰਦੀ ਬੱਸ ਦੀ ਹਰ ਰੋਜ਼?
ਇਹ ਬੱਸ ਦੀ ਮੈਨੂੰ ਬੜੇ ਪਰੇਸ਼ਾਨੀ, ਮੈਂ ਤਾਂ ਬੜਾ ਘਰਦਿਆਂ ਨੂੰ ਕਹਿੰਦੀ ਵੀ ਇਹਨੇ ਤੋਂ ਬੱਸ ਤੋਂ ਇਹਨਾਂ ਨੂੰ ਬੰਦ ਕਰ ਦਿਓ, ਸਕੂਲ ਹੀ ਬੰਦ ਕਰ ਦਿਓ ਇਹਨਾਂ ਦਾ, ਹੋਰ ਕਿਤੇ ਮੇਰੇ ਬੱਚੇ ਪੈ ਜਾਣ।
ਹੂੰ।
ਉਹ ਮੈਂ ਬੜੀ ਲਾਪਰਵਾਹੀ ਕਰਨੀ, ਮੈਂ ਕਈ ਵਾਰ ਆਖਣ ਮੈਂ ਬੋਲਦੀ ਇਹਨਾਂ ਦੇ ਨਾਲ ਵੀ ਇਹਨਾਂ ਨੂੰ ਕਹਿੰਦੀ ਵੀ ਤੈਨੂੰ ਕਾਹਦੀ ਏਡੀ ਕਾਹਲੀ ਪਈ ਹੁੰਦੀ ਆ ਵੀ ਤੂੰ ਬੱਚੇ ਨੂੰ ਉਤਾਰ ਦਿੰਦਾ।
ਹੂੰ। ਹੂੰ।
ਹੈਲਪਰ ਵੀ ਵਿੱਚ ਇਹ ਹੁੰਦੀ ਆ ਵੀ ਚੱਲ ਕਦੀ ਆ ਗਈ ਕਦੀ ਨਾ ਆ ਗਈ, ਉਹ ਵੀ ਜ਼ਿੰਮੇਵਾਰੀ ਨਹੀਂ ਕੋਈ ਹੈਗੀ, ਕੋਈ ਜ਼ਿੰਮੇਵਾਰੀ ਨਹੀਂ ਇਹਨਾਂ ਦੀ ਸਕੂਲ, ਲਾਪਰਵਾਹੀ ਬਹੁਤ ਜ਼ਿਆਦਾ ਆ।
ਜ਼ਿੰਮੇਵਾਰੀ ਕੋਈ ਲਾਪਰਵਾਹੀ ਕਿੰਨੀ ਕੁ ਮੰਨਦੇ? ਤੇ ਅੱਜ ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਮੈਂ ਤਾਂ ਆਪਣੀ ਲੜਕੀ ਕੋਲ ਗਈ ਹਾਂ ਅਤੇ ਜਦੋਂ ਪਤਾ ਲੱਗਾ ਵੀ ਸੱਟ ਲੱਗ ਗਈ ਬਹੁਤ ਜ਼ਿਆਦਾ, ਤੁਹਾਨੂੰ ਪਤਾ ਵੀ ਫਿਰ ਬਹੁਤ ਜ਼ਿਆਦਾ ਪਰੇਸ਼ਾਨੀ ਆ ਗਈ ਵੀ ਮੈਂ ਤਾਂ ਕਹਿ ਨਹੀਂ ਸਕਦੀ ਵੀ ਮੈਨੂੰ ਜਿੰਨੀ ਪਰੇਸ਼ਾਨੀ ਆ ਗਈ।
ਹਾਂ। ਹੂੰ। ਹੁਣ ਕੀ ਮੰਗ ਕਰਦੇ ਤੁਸੀਂ?
ਮੈਂ ਇਹੋ ਕਹਿੰਦੀ ਵੀ ਇਹਨਾਂ ਦੇ ਸਕੂਲ ਵਾਲਿਆਂ ਨੂੰ ਕਰਨਾ ਚਾਹੀਦਾ ਜੋ ਵੀ ਇਹਨਾਂ 'ਤੇ ਕਾਰਵਾਈ ਕਰੋ ਤੁਸੀਂ ਜੋ ਕਰਨੀ ਇਹਨਾਂ ਦੀ।
ਮੇਰਾ ਨਾਮ ਸੁਰਜੀਤ ਸਿੰਘ ਆ, ਪਿੰਡ ਗੁਮਟਾਲੇ ਦਾ ਮੈਂ ਰਹਿਣ ਵਾਲਾ। ਅਤੇ ਸਾਡਾ ਬੱਚਾ ਸਕੂਲੇ ਗਿਆ ਸੀ ਅਤੇ 3:30 ਵਜੇ ਛੁੱਟੀ ਹੋਈ ਹੈ। ਸਕੂਲੋਂ ਆਇਆ ਅਤੇ ਵੈਨ ਵਾਲੇ ਨੇ ਜਦੋਂ ਉਤਾਰਿਆ ਬੱਚੇ ਨੂੰ, ਉਹਨੇ ਇਹ ਨਹੀਂ ਵੇਖਿਆ ਬੱਚਾ ਉਤਰ ਗਿਆ ਜਾਂ ਨਹੀਂ ਉਤਰ ਗਿਆ। ਉਹਨੇ ਵੈਨ ਤੋਰ ਲਈ ਆ ਅਤੇ ਬੱਚਾ ਜਿਹੜਾ ਉਹ ਥੱਲੇ ਆ ਗਿਆ, ਗੱਡੀ ਦੇ ਨਾਲ ਘਸੀਟਿਆ ਗਿਆ। ਅੱਗੇ ਪਿੱਛੋਂ ਮੁੰਡਾ ਇੱਕ ਭੱਜਾ ਆਇਆ, ਉਹਨੇ ਆ ਕੇ ਪਿੱਛੋਂ ਵੈਨ ਖੜਕਾਈ ਆ। ਉਹਨੇ ਵੈਨ ਖਲੋਤੀ ਅਤੇ ਪਿੱਛੋਂ ਉਹਨੇ ਮੁੰਡੇ ਨੇ ਆ ਕੇ ਮੁੰਡੇ ਨੂੰ ਕੱਢਿਆ ਥੱਲਿਓਂ ਬਾਹਰ।
ਤੇ ਕੀ ਹੁਣ ਤੁਸੀਂ ਮੰਗ ਕੀ ਕਰਦੇ ਤੇ ਪੁਲਿਸ ਪ੍ਰਸ਼ਾਸਨ ਕੀ ਕਹਿੰਦਾ?
ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਲਿਖਾ ਆਏ ਅਸੀਂ, ਉਹ ਹੁਣ ਆਪਣੀ ਬਣਦੀ ਕਾਰਵਾਈ ਕਰੂ, ਆਉਣਗੇ ਫਿਰ ਆ ਕੇ ਦੱਸਣਗੇ।
ਹੂੰ। ਕਿੰਨੀ ਕੁ ਲਾਪਰਵਾਹੀ ਸਕੂਲ ਦੀ?
ਸਕੂਲ ਦੇ ਡਰਾਈਵਰਾਂ ਦੀ ਜ਼ਿਆਦਾ ਲਾਪਰਵਾਹੀ ਆ, ਇੱਕ ਸਕੂਲ ਦੀ ਵੀ ਜ਼ਿਆਦਾ ਲਾਪਰਵਾਹੀ ਆ ਕਿ ਡਰਾਈਵਰ ਜਿਹੜੇ ਉਹ ਗੱਡੀਆਂ ਬਹੁਤ ਤੇਜ਼ ਭਜਾਉਂਦੇ ਆ, ਕਿਤੇ ਕੁਛ ਨਹੀਂ ਵੇਂਹਦੇ, ਭਜਾਈ ਆਉਂਦੇ ਬਸ।
ਹੂੰ। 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 ਹੂੰ।
ਅਤੇ ਸਾਡੇ ਘਰ ਦਾ ਡਿਸਟੈਂਸ ਜਿੱਥੇ ਬੱਚੇ ਨੂੰ ਉਤਾਰਨ ਡੇ, ਉਹ 2 ਕਿੱਲੇ ਦਾ ਹਟਵਾਂ ਡਿਸਟੈਂਸ ਆ, 2 ਕਿੱਲੇ ਹਟਵਾਂ।
ਹੂੰ।
ਅਤੇ ਇਹਨਾਂ ਦੀ ਰਿਸਪੋਂਸੀਬਿਲਟੀ ਬਣਦੀ ਆ ਵੀ ਬੱਚੇ ਨੂੰ ਘਰ ਉਤਾਰ ਕੇ ਜਾਣ।
ਹੁਣ ਕੀ ਮੰਗ?
ਵੀ ਜਿਹੜਾ ਮੇਡ ਆ ਉਹ ਹੈਲਪਰ ਕਾਹਦੇ ਲਈ ਰੱਖੇ ਆ?
ਡਰਾਈਵਰ ਕਾਹਦੇ ਲਈ ਹੈ? ਘਰ ਨੂੰ ਬੱਚੇ ਨੂੰ ਘਰ ਉਤਾਰ ਕੇ ਜਾਣ। ਹੁਣ ਆਵਾਜਾਈ ਕਿੰਨੀ ਆ? CCTV ਦੇ ਵਿੱਚ ਵਿਖਾਈ ਦਿੱਤਾ ਵੀ ਇਹ ਜੋ ਵੈਨ ਜੋ ਤੋਰੀ ਉਹਨੇ ਬੱਚਾ ਨਾਲ ਘਸੀਟਿਆ ਗਿਆ ਵਾ ਤੇ ਪਿੱਛੋਂ ਇੱਕ ਮੁੰਡਾ ਭੱਜਾ ਆ, ਉਹਨੇ ਵੇਖਿਆ ਤੇ ਭੱਜਾ ਗਿਆ ਮਿੰਟੋ ਮਿੰਟ ਹੀ। ਉਹਨੇ ਜਾ ਕੇ ਤੇ ਬੱਸ ਨੂੰ ਹੱਥ ਮਾਰਿਆ ਤੇ ਬੱਸ ਖਲੋਤੀ ਤੇ ਉਹਨੇ ਥੱਲੇ ਮੁੰਡੇ ਨੂੰ ਕੱਢਿਆ ਬਾਹਰ।
ਮੇਰਾ ਇਹ ਭਤੀਜਾ ਜੀ ਤੇ ਸਕੂਲੋਂ ਇਹ ਤਕਰੀਬਨ 3:30 ਵਜੇ ਛੁੱਟੀ ਹੋਈ ਤੇ ਵੈਨ ਤੋਂ ਆਇਆ ਜੀ। ਵੈਨ ਇਹਦਾ ਸਕੂਲ ਹੈਗਾ ਸਟਾਰ ਵਰਲਡ ਉਹਦੇ ਮਹਾਰਾਜਾ ਦੇ ਸਕਾਊਟ ਦੇ ਹਸਪੀਟਲ ਦੇ ਲਾਗੇ। ਤੇ ਜਦੋਂ ਇਹ ਸਕੂਲੋਂ ਆਇਆ ਜੀ ਤੇ ਇਹਦੇ ਨਾਲ ਬੱਸ ਤੋਂ ਉਤਰਿਆ ਤੇ ਡਰਾਈਵਰ ਦੀ ਤੇ ਜਿਹੜੇ ਹੈਲਪਰ ਦੀ ਅਣਗਹਿਲੀ ਕਰਕੇ ਬੱਚੇ ਦੇ ਸੱਟ ਲਾਈ ਜੀ। ਇਹਨਾਂ ਨੇ ਵੇਖਿਆ ਬੱਚਾ ਉਤਰ ਗਿਆ ਜਾਂ ਬੱਚਾ ਮੁੜ ਗਿਆ। ਬੱਚੇ ਨੂੰ ਤੁਹਾਨੂੰ ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ, ਬੱਚੇ ਕੰਡੀਸ਼ਨ ਦੇ ਹਿਸਾਬ ਨਾਲ ਵਾਹਿਗੁਰੂ ਨੇ ਕਿਰਪਾ ਹੀ ਕੀਤੀ ਆ, ਪਰ ਇਹਨਾਂ ਦੀ ਇੰਨੀ ਅਣਗਹਿਲੀ ਕਰਕੇ ਵੀ ਸਾਨੂੰ। ਦੂਸਰੀ ਗੱਲ, ਇਹਨਾਂ ਦੇ ਸਾਡੇ ਘਰ ਤੋਂ ਇਹਨੂੰ ਕਿੱਲਾ ਡੇਢ ਕਿੱਲਾ ਹਟਵਾਂ ਲਾਇਆ ਗਿਆ ਜੀ। ਜਦੋਂ ਪੈਸੇ ਪੇ ਕਰਨੇ ਸਾਰਾ ਕੁਛ ਸਾਡੇ ਬੱਸ ਸੇਵਾ ਦਿਓ, ਲੇਕਿਨ ਹੈਲਪਰ ਦੇ ਹੁੰਦਿਆਂ, ਡਰਾਈਵਰ ਦੇ ਹੁੰਦਿਆਂ ਵੀ ਸਾਨੂੰ ਇਹ ਤੁਸੀਂ ਤਕਲੀਫ ਦਾ ਸਾਹਮਣਾ ਕਰਨਾ ਪਿਆ।
ਜਿਹੜੀ ਬੱਸ ਇਹ ਪ੍ਰਾਈਵੇਟ ਕਿ ਸਕੂਲ ਦੀ ਹੈ?
ਇਹ ਸਕੂਲ ਦੀ ਬੱਸ ਹੈ ਜੀ, ਸਕੂਲ ਦੀ ਬੱਸ ਹੈ।
ਤੇ ਕਿੰਨੀ ਦੇਰ ਤੋਂ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਤੇ ਤੁਸੀਂ ਲਾ ਲਓ ਆਏ ਦਿਨ ਕੋਈ ਨਾ ਕੋਈ ਡਰਾਈਵਰ ਬਦਲਦੇ ਆ ਜੀ, ਕਦੀ ਕੁਝ ਹੋ ਗਿਆ, ਕਦੀ ਕੁਝ ਹੋ ਗਿਆ। ਵੀ ਰੈਗੂਲਰ ਇਹ ਕਈ ਕੰਪਲੇਨਾਂ ਵੀ ਕਰੀਦੀਆਂ ਕਿੱਦਾਂ ਵੀ ਰੈਗੂਲਰ ਬੱਚਾ ਆ ਰਿਹਾ, ਦੱਸੋ ਵੀ ਕੌਣ ਕਿੱਦਾਂ ਆ, ਪਰ ਇਹਨਾਂ ਦੀ ਕੋਈ ਅਣਗਹਿਲੀ ਹੈ ਜੀ ਵੀ ਜਿਹਨੂੰ ਖਾਲ ਕਰੀ।
ਤੇ ਅੱਜ ਇਹ ਕਿੰਨੀ ਕਿੰਨੀ ਦੂਰ ਬੱਚਾ ਕੀ ਨਾ ਹੀ ਘਿਸੜਦਾ ਗਿਆ?
ਬੱਚਾ ਡੇਢ ਕਿੱਲੇ, ਸਾਨੂੰ ਡੇਢ ਦੋ ਕਿੱਲੇ ਹਟਵੇਂ ਬੱਚੇ ਨੂੰ ਲਾਇਆ ਗਿਆ ਜੀ। ਕੋਈ ਘਰ
ਜਿਲੇ ਥੱਲੇ ਆ ਗਿਆ, ਕਿੰਨੀ ਦੇਰ ਘਿਸੜਦਾ ਗਿਆ?
ਘਿਸੜਦਾ ਬਿਲਕੁਲ, ਤੁਹਾਨੂੰ ਕੱਪੜੇ ਦਿਖਾ ਦਿੰਦੇ, ਘੱਟੋ ਘੱਟ ਵੀ ਤੁਸੀਂ 2 ਫੁੱਟ ਬੱਚੇ ਨੂੰ ਘੜੀਸਿਆ ਗਿਆ ਜੀ, ਦੋ ਬੱਚੇ ਨੂੰ ਘੜੀਸਿਆ ਗਿਆ 2 ਫੁੱਟ।
ਤੇ ਹੁਣ ਡਾਕਟਰ ਕੀ ਕਹਿੰਦੇ ਆ?
ਡਾਕਟਰ ਆਪਣੇ ਡੇ ਟੀਮ ਚੱਕ ਬੱਚੇ ਦਾ ਫ੍ਰੈਕਚਰ ਹੈਗਾ ਜੀ, ਕਾਫੀ ਕੰਡੀਸ਼ਨ ਤੁਸੀਂ ਦੇਖ ਲਓ ਵੀ ਬੱਚੇ ਦੀ, ਬਾਕੀ ਜੋ ਰੋਡ ਵਗੈਰਾ ਜਾਂ ਜੋ ਸਰਜਰੀ ਵਗੈਰਾ ਬੱਚੇ ਦੀ ਹੋਣੀ ਆ, ਬਾਕੀ ਜੋ ਵੀ ਤੁਹਾਨੂੰ, ਬਾਕੀ ਤੁਸੀਂ ਆਪ ਵੇਖ ਲਓ ਬੱਚੇ ਦੀ ਸਿਹਤ ਦਾ ਹਿਸਾਬ।
ਜਿਹੜਾ ਅੱਜ ਨਾ ਕੋਈ 3 ਕੁ ਵਜੇ ਕਰੀਬ ਗੁਮਟਾਲਾ ਦੇ ਵਿੱਚ ਸਟਾਲਵਰਡ ਸਕੂਲ ਦਾ ਬੱਚਾ ਸੀਗਾ ਤੇ ਸਕੂਲ ਦੀ ਵੈਨ 'ਤੇ ਹੀ ਆ ਰਿਹਾ ਸੀਗਾ। ਉਹ ਸਕੂਲ ਦੀ ਵੈਨ ਤੋਂ ਉਤਰਨ ਲੱਗਿਆ ਜਿਹੜਾ ਨਾ ਪਿਛਲਾ ਟਾਇਰ ਉਹਦੇ ਬੱਚੇ ਦੇ ਲੱਤ 'ਤੇ ਉਹਦੇ ਨਾਲ ਸੱਟ ਲੱਗ ਗਈ ਤੇ ਉਹ ਜੇਰੇ ਇਲਾਜ ਆ ਪਾਰਵਤੀ ਹਸਪੀਟਲ ਦੇ ਵਿੱਚ। ਪਾਰਵਤੀ ਹਸਪੀਟਲ 'ਚ ਜੇਰੇ ਇਲਾਜ ਆ ਇਸ ਵੇਲੇ। ਤੇ ਜਿਹੜਾ ਸਕੂਲ ਸਟਾਫ ਦੇ ਨੇ ਉਹਨਾਂ ਨੇ ਜਾ ਕੇ ਪਤਾ ਲਿਆ ਬੱਚੇ ਦਾ, ਬੱਚਾ ਠੀਕ ਆ ਹੁਣ ਤੇ ਆਪਰੇਟ ਹੋਣਾ ਉਹਦਾ।
ਤੇ ਕੰਪਲੇਂਟ ਕਿਹਦੇ ਵੱਲੋਂ ਅੱਜ ਆਈ ਗਈ ਤੁਹਾਡੇ ਕੋਲ?
ਕੰਪਲੇਂਟ ਸਾਨੂੰ ਆਈ ਆ, ਹਸਪੀਟਲ ਵੱਲੋਂ ਵੀ ਆ ਗਈ ਇਨਫੋਰਮੇਸ਼ਨ ਸਾਨੂੰ ਵੀ ਇੱਕ ਬੱਚਾ ਇੰਝ ਸਾਡਾ ਐਕਸੀਡੈਂਟ ਕੇਸ ਹੋਇਆ। ਬਾਕੀ ਉਹਨਾਂ ਦੇ ਪੇਰੈਂਟਸ ਨਾਲ ਗੱਲ ਹੋ ਗਈ, ਉਹ ਕਹਿੰਦੇ ਸਕੂਲ ਵਾਲਿਆਂ ਦਾ ਸਾਨੂੰ ਸਹਿਯੋਗ ਆ, ਪਰ ਫਿਰ ਵੀ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ।